ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਗਜੀਤ ਸਿੰਘ ਡੱਲੇਵਾਲ ਦੀ, ਜੋ ਕਿ ਬਾਈ ਦਿਨ ਬ ਦਿਨ ਉਹਨਾਂ ਦੀ ਹਾਲਤ ਬਹੁਤ ਖਰਾਬ ਹੁੰਦੀ ਜਾ ਰਹੀ ਹੈ, ਜਿਹਦੇ ਵਿੱਚ ਕਿ ਉਹਨਾਂ ਨੂੰ ਅੱਜ ਸੱਠ ਦਿਨਾਂ ਤੋਂ ਉੱਤੇ ਹੋ ਚੱਲੇ ਤੇ ਹਾਲੇ ਤੱਕ ਮਰਨ ਵਰਤ ਜਾਰੀ ਆ, ਜਿਹਦੇ ਵਿੱਚ ਇਹਨਾਂ ਨੂੰ ਇੱਕ ਟਾਈਮ ਦਿੱਤਾ ਗਿਆ ਚੌਦਾਂ ਫਰਵਰੀ ਨੂੰ ਇਹ ਸੁਣਵਾਈ ਹੋਊਗੀ ਕਿਸਾਨਾਂ ਦੀ। ਤੇ ਚੌਦਾਂ ਫਰਵਰੀ ਤੱਕ ਜੋ ਜਗਜੀਤ ਸਿੰਘ ਡੱਲੇਵਾਲ ਆ, ਉਹਨੂੰ ਜਿੰਦਾ ਰੱਖਣਾ ਮੁਸ਼ਕਿਲ ਆ, ਕਿਉਂਕਿ ਉਹਨਾਂ ਦੀ ਹਾਲਤ ਬਹੁਤ ਗੰਭੀਰ ਆ, ਕਿਉਂਕਿ ਕੁਝ ਨਾ ਖਾਣ ਦੇ ਹੋਣ ਕਾਰਨ ਜੇ ਆਪਾਂ ਦੋ ਦਿਨ ਵੀ ਭੁੱਖੇ ਰਹਿ ਜਾਈਏ ਤਾਂ ਹਾਲਤ ਬਹੁਤ ਬੁਰੀ ਹੋ ਜਾਂਦੀ ਹੈ। ਤਾਂ ਉਹਨੂੰ ਅੱਜ ਘੱਟੋ ਘੱਟ ਸੱਠ ਦਿਨ ਤੋਂ ਉੱਤੇ ਹੋ ਚੱਲੇ। ਤੇ ਕੱਲ੍ਹ ਦੀਆਂ ਜੋ ਵੀਡੀਓ ਜ਼ਿਆਦਾ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਡਰਿਪ ਗਲਤ ਲੱਗ ਗਈ ਇਹਨਾਂ ਤੋਂ, ਆਪਾਂ ਕਹਿ ਦਈਏ ਵੀ ਡਾਕਟਰਾਂ ਤੋਂ, ਤੇ ਆਪਣੇ ਜੋ ਕਿਸਾਨ ਭਰਾ ਉਹਨਾਂ ਨਾਲ ਵੀ ਆਪਾਂ ਕਹਿ ਦਈਏ ਲੜ ਭਿੜ ਰਹੇ ਆ, ਵੀ ਇਸ ਕਰਕੇ ਵੀ ਤੁਹਾਡੀ ਲਾਪਰਵਾਹੀ ਕਾਰਨ ਜਗਜੀਤ ਸਿੰਘ ਡੱਲੇਵਾਲ ਦੀਆਂ ਬਾਹਾਂ ਦੇ ਉੱਪਰ ਸੋਜ ਆ ਗਈ। ਕਿਉਂਕਿ ਜੇ ਗੱਲ ਕਰੀਏ ਆਪਾਂ ਇਹ ਡਾਕਟਰਾਂ ਦੀ, ਜਦੋਂ ਡਰਿਪ ਲਾਈ ਗਈ ਸੀ ਉਹ ਲੱਗਣੀ ਘੰਟੇ ਤੱਕ ਸੀ ਤੇ ਇਹਨਾਂ ਨੇ ਤੇਜ਼ ਕਰਕੇ ਪੰਤਾਲੀ ਮਿੰਟਾਂ ਚ ਲਾਤੀ, ਤਾਂ ਉਹਦਾ ਕਰਕੇ ਜਗਜੀਤ ਸਿੰਘ ਡੱਲੇਵਾਲ, ਕਿਉਂਕਿ ਇੰਨੀ ਬੰਦਾ ਕੋਈ ਵੀ ਜੇ ਆਪਾਂ ਕਹਿ ਦਈਏ ਜਮਾਂ ਸਹੀ ਨਾਰਮਲ ਬੰਦਾ, ਉਹ ਵੀ ਮੁਸ਼ਕਲ ਹੋ ਜਾਂਦੀ ਹੈ ਲਵਾਉਣੀ ਇੰਨੀ ਤੇਜ਼ ਬੋਤਲ, ਤਾਂ ਉਹ ਡਰਿਪ ਨੂੰ ਤੇਜ਼ ਕਰ ਦਿੱਤਾ ਗਿਆ। ਤਾਂ ਉਹਦੇ ਕਰਕੇ ਕਿਉਂਕਿ ਬਹੁਤ ਸਮੇਂ ਤੋਂ ਵੀ ਪਤਾ ਵੀ ਨਾੜਾਂ ਕਮਜ਼ੋਰ ਹੋ ਚੁੱਕੀਆਂ, ਕਈ ਆਪਾਂ ਕਹਿ ਦਈਏ ਦੋ ਮਹੀਨੇ ਤੋਂ ਉੱਤੇ ਹੋ ਚੱਲੇ, ਸੱਠ ਦਿਨਾਂ ਤੋਂ ਉੱਤੇ ਹੋ ਗਏ, ਤਾਂ ਉਹਦੇ ਉਹਨਾਂ ਦੀ ਲਾਪਰਵਾਹੀ ਕਾਰਨ ਜਗਜੀਤ ਸਿੰਘ ਡੱਲੇਵਾਲ ਦੇ ਆਪਾਂ ਕਹਿ ਦਈਏ ਵੀ ਜੋ ਡਰਿਪ ਜਿੱਥੇ ਲਾਈ ਸੀ ਉਹ ਬਾਹਾਂ ਸੁੱਜ ਗਈਆਂ ਤੇ ਉਹਦੇ ਨਾਲ ਡਾਕਟਰਾਂ ਦੇ ਨਾਲ ਆਪਣੇ ਕਿਸਾਨ ਝਗੜਾ ਕਰ ਰਹੇ ਸੀ। ਤੇ ਗੱਲ ਹੁਣ ਇੰਨੀ ਕੁ ਆ ਗਈ, ਗੱਲ ਛਿੜੀ ਕਿੱਥੋਂ ਆਪਾਂ ਨੂੰ ਸਾਰਿਆਂ ਨੂੰ ਪਤਾ। ਜਦੋਂ ਦੀ ਇਹ ਸਰਕਾਰ ਆਈ ਆ ਉਦੋਂ ਦੇ ਸਾਡੇ ਕਿਸਾਨਾਂ ਨਾਲ, ਸਾਡੇ ਮਜ਼ਦੂਰਾਂ ਨਾਲ, ਸਾਰਿਆਂ ਨਾਲ ਹੀ ਬਹੁਤ ਅੱਤਿਆਚਾਰ ਹੋ ਰਿਹਾ। ਕਿਉਂਕਿ ਜਦੋਂ ਦੀ ਸੀਐਮ ਭਗਵੰਤ ਮਾਨ ਦੀ ਸਰਕਾਰ ਆਈ ਆ ਉਦੋਂ ਦੀ ਇਹੀ ਧਰਨੇ ਲੱਗਣੇ ਸ਼ੁਰੂ ਹੋਏ ਆ। ਕੋਈ ਵੀ ਪੰਜਾਬ ਵਿੱਚ ਸਰਕਾਰ ਰਹੀ ਆ ਤਾਂ ਹਰ ਵਾਰ ਪੰਜਾਬ ਦੇ ਨਾਲ ਚਾਹੇ ਸਿੱਖਾਂ ਦਾ ਚਾਹੇ ਕਿਸਾਨਾਂ ਦਾ ਝਗੜਾ ਹਰ ਵਕਤ ਰਿਹਾ। ਕਿਉਂਕਿ ਇਹਨਾਂ ਦਾ ਜਦੋਂ ਕੋਈ ਸਮਾਂ ਆਉਂਦਾ ਵੋਟਾਂ ਦਾ, ਉਦੋਂ ਇਹ ਹੱਥ ਬੰਨ੍ਹ ਕੇ ਵੋਟਾਂ ਪਵਾ ਲੈਂਦੇ ਆ, ਬਾਅਦ ਦੇ ਵਿੱਚ ਉਹੀ ਲੋਕਾਂ ਨਾਲ ਫਿਰ ਤੋਂ ਆਪਾਂ ਕਹਿ ਦਈਏ ਵੀ ਇੱਕ ਵਾਰ ਹੱਥ ਬੰਨ੍ਹ ਕੇ ਵੋਟਾਂ ਪਵਾ ਲੈਂਦੇ ਆ, ਫਿਰ ਤੋਂ ਉਹੀ ਕੰਮ, ਕਿਉਂਕਿ ਸਾਡੇ ਲੋਕ ਫਿਰ ਤੋਂ ਚਿੱਤੇ ਜੇ ਜਾਂਦੇ ਆ, ਫਿਰ ਅੱਤਿਆਚਾਰ ਉਹੀ। ਹੁਣ ਤੁਸੀਂ ਸਾਰੇ ਹੀ ਜਾਣਦੇ ਹੋ, ਜਦੋਂ ਇਹਨਾਂ ਦਾ ਜੀ ਕਰਦਾ, ਚਾਹੇ ਉਹ ਕਿਸਾਨ ਆ ਚਾਹੇ ਕੋਈ ਵੀ ਆ, ਆਪਣੇ ਸਿੰਘਾਂ ਦੇ ਪਹਿਲਾ ਨੰਬਰ ਤਾਂ ਆਪਾਂ ਗੱਲ ਕਰਾਂਗੇ ਸਿੰਘਾਂ ਦੀ। ਜੋ ਆਪਾਂ ਗੱਲ ਕਰੀਏ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਆਪਣੇ ਬਾਪੂ ਸੂਰਤ ਸਿੰਘ ਵੀ ਚਲੇ ਗਏ, ਠੀਕ ਆ, ਉਹਨਾਂ ਨੇ ਵੀ ਮਰਨ ਵਰਤ ਹੀ ਰੱਖਿਆ ਸੀ ਇੱਕ ਤਰ੍ਹਾਂ ਦਾ, ਬਹੁਤ ਲੰਬੇ ਸਮੇਂ ਤੋਂ, ਦੋ ਹਜ਼ਾਰ ਪੰਦਰਾਂ ਦਾ ਬੈਠੇ ਸੀ ਉਹ ਤਾਂ, ਬਹੁਤ ਲੰਬੇ ਸਮੇਂ ਤੋਂ ਆਪਣੀ ਜਾਨ ਦਿੱਤੀ ਗਈ, ਪਰ ਲੇਕਿਨ ਇਹਨਾਂ ਨੇ ਸੁਣੀ ਨਹੀਂ।
ਤੇ ਦੂਜੀ ਗੱਲ ਕਰੀਏ ਹੁਣ ਜਗਜੀਤ ਸਿੰਘ ਡੱਲੇਵਾਲ, ਇਹਨੂੰ ਹੋ ਗਏ ਬਾਹਠ ਬਾਹਠ ਦਿਨ ਤੋਂ ਵੀ ਉੱਤੇ ਹੋ ਚੱਲੇ, ਦੋ ਮਹੀਨਿਆਂ ਤੋਂ ਵੀ। ਤਾਂ ਜਿਹਦੇ ਵਿੱਚ ਹੁਣ ਇਹ ਜਿਹੜੀ ਗੱਲ ਆਪਾਂ ਕਹਿਣ ਜਾ ਰਹੇ ਹਾਂ, ਸਰਕਾਰਾਂ ਦੀ ਬਹੁਤ ਵੱਡੀ ਨਾਕਾਮੀ ਆ। ਤਾਂ ਜਦੋਂ ਆਉਂਦਾ ਵੋਟਾਂ ਦਾ ਸਮਾਂ, ਉਦੋਂ ਚਾਹੇ ਇਹ ਸੀਐਮ ਭਗਵੰਤ ਮਾਨ ਆ, ਚਾਹੇ ਕੋਈ ਹੋਰ ਲੀਡਰ ਆ, ਉਦੋਂ ਇਹ ਹੱਥ ਬੰਨ੍ਹ ਕੇ ਇੱਕ ਵਾਰ ਵੋਟਾਂ ਪਵਾ ਲੈਂਦੇ ਆ, ਫਿਰ ਸਾਡੇ ਲੋਕਾਂ ਦਾ ਇਹੀ ਹਾਲ ਤੇ ਸਾਡੇ ਲੋਕ ਧਿੱਜ ਜਾਂਦੇ ਆ। ਪੱਚੀ ਸਾਲ ਇਸ ਧਰਤੀ ਤੇ ਰਾਜ ਕਰਿਆ ਕਾਂਗਰਸ ਤੇ ਅਕਾਲੀ, ਲੋਕ ਧਿੱਜਦੇ ਆਏ, ਨਹੀਂ ਇਸ ਵਾਰ ਕਰਨਗੇ, ਇਸ ਵਾਰ ਕੁਝ ਕਰਨਗੇ, ਕੋਈ ਕੁਝ ਨਹੀਂ ਕਰਦਾ ਬਈ, ਸਾਡੇ ਲੋਕ ਫਿਰ ਤੋਂ ਵੋਟਾਂ ਪਾ ਕੇ ਰਹਿ ਜਾਂਦੇ। ਇਹ ਗੱਲਾਂ ਵਾਅਦੇ ਕਰਦੇ ਆ ਵੀ ਅਸੀਂ ਨੌਕਰੀਆਂ ਦਿੱਤੀਆਂ ਜੀ, ਇਹ ਦਿੱਤੀਆਂ। ਸਾਡੇ ਪੰਜਾਬ ਦੇ ਵਿੱਚ ਕਿਸੇ ਨੂੰ ਨੌਕਰੀ ਨਹੀਂ ਦਿੱਤੀ। ਅਗਰ ਜੇ ਨੌਕਰੀ ਕਿਸੇ ਨੂੰ ਮਿਲੀ ਵੀ ਆ ਤਾਂ ਪੈਸੇ ਦੇ ਕੇ ਮਿਲੀ ਆ। ਸਾਡੇ ਜੇ ਇਧਰ ਨੌਕਰੀਆਂ ਹੋਣ, ਮੁੰਡੇ ਕੁੜੀਆਂ ਬਾਹਰ ਕਿਉਂ ਜਾਣ, ਬਾਹਰਲੇ ਦੇਸ਼ਾਂ 'ਚ ਕਿਉਂ ਜਾਣ? ਇਧਰ ਰੁਜ਼ਗਾਰ ਨਾ ਹੋਣ ਕਾਰਨ ਮੁੰਡੇ ਕੁੜੀਆਂ ਬਾਹਰ ਜਾ ਰਹੇ ਆ, ਬਾਹਰਲੇ ਦੇਸ਼ਾਂ 'ਚ, ਕਿਉਂਕਿ ਜੇ ਰੁਜ਼ਗਾਰ ਸਾਡੇ ਪੰਜਾਬ ਦੇ ਵਿੱਚ ਹੋਵੇ ਸਾਡੇ, ਤਾਂ ਫੇਰ ਮੁੰਡੇ ਕੁੜੀਆਂ ਬਾਹਰ ਨਾ ਜਾਣ, ਜੇ ਸਾਡੇ ਭਾਰਤ ਦੇ ਵਿੱਚ ਇੰਨਾ ਰੁਜ਼ਗਾਰ ਹੋਵੇ। ਕਿਉਂਕਿ ਐਮ ਏ ਕਰ ਕਰ, ਬੀਏ ਪਾਸ ਕਰ ਕਰਕੇ ਮੁੰਡੇ ਕੁੜੀਆਂ ਇੱਧਰ ਹੀ ਮਜ਼ਦੂਰੀਆਂ ਕਰ ਰਹੇ ਆ, ਦਿਹਾੜੀਆਂ ਕਰ ਰਹੇ ਆ। ਇੰਨੇ ਪੜ੍ਹੇ ਲਿਖੇ ਹੋ ਕੇ ਵੀ ਕੋਈ ਛੋਟੀ ਮੋਟੀ ਨੌਕਰੀ, ਕੋਈ ਹੋਰ ਕੁਝ ਨਾ ਕੁਝ ਤਾਂ ਹੋਣਾ ਚਾਹੀਦਾ। ਜੇ ਕਿਤੇ ਨੌਕਰੀ ਲੱਗਦੀ ਵੀ ਆ ਤਾਂ ਉੱਥੇ ਪੈਸਿਆਂ ਦੀ ਮੰਗ ਰੱਖੀ ਜਾਂਦੀ ਆ, ਤਾਂ ਗਰੀਬ ਬੰਦਾ ਪੈਸੇ ਇੰਨੇ ਦੇ ਨਹੀਂ ਸਕਦਾ। ਇਹ ਇਕੱਲੀ ਗਰੀਬਾਂ ਦੀ ਵੀ ਨਹੀਂ ਗੱਲ, ਜਿਹੜੇ ਕਈ ਕਈ ਚਾਲੀ ਚਾਲੀ ਕਿੱਲਿਆਂ ਵਾਲੇ, ਉਹਨਾਂ ਨੂੰ ਵੀ ਨਹੀਂ ਮਿਲਦੀ ਨੌਕਰੀ। ਤਾਂ ਗੱਲ ਹੁਣ ਇਹ ਆ ਅਮੀਰ ਗਰੀਬੀ ਦੀ ਨਹੀਂ, ਗੱਲ ਪੰਜਾਬ ਦੇ ਵਿੱਚ ਜੋ ਸਰਕਾਰਾਂ ਦੀ ਇਹਨਾਂ ਦੀ ਆ ਵੀ ਨੌਕਰੀ ਬਹੁਤ ਘੱਟ ਹੈ, ਵਾਅਦੇ ਇਹ ਵੱਡੇ ਵੱਡੇ ਕਰੀ ਜਾਂਦੇ ਆ। ਸਾਡੇ ਪੰਜਾਬ 'ਚ ਕਿਸੇ ਨੂੰ ਨਹੀਂ ਨੌਕਰੀ ਮਿਲੀ। ਜੇ ਕਿਸੇ ਨੂੰ ਆਪਣੇ ਬਈ ਜਿੱਥੋਂ ਤੱਕ ਵੀਡੀਓ ਜਾਂਦੀ ਕਿਸੇ ਨੂੰ ਮਿਲੀ ਆ ਤਾਂ ਕਮੈਂਟ ਜ਼ਰੂਰ ਕਰੋ, ਕਿਉਂਕਿ ਇਹ ਸਰਕਾਰਾਂ ਸਿਰਫ ਇੱਕ ਗੱਪ ਜ਼ਰੂਰ ਮਾਰ ਦਿੰਦੀਆਂ ਗੀਆਂ, ਅਸੀਂ ਇਹ ਕਰਿਆ ਜੀ, ਉਹ ਕਰਿਆ। ਕਿਉਂਕਿ ਇਹਦੇ ਵਿੱਚ ਭਾਸ਼ਣ ਸੁਣਨ ਨੂੰ ਮਿਲਦਾ ਜੋ ਸੀਐਮ ਭਗਵੰਤ ਮਾਨ ਦਾ, ਕਿਉਂਕਿ ਸ਼ੁਰੂ ਤੋਂ ਪਤਾ ਆਪਾਂ ਨੂੰ ਵੀ ਇਹ ਟੁਚਕਲਿਆਂ ਦੇ ਜੋ ਟੁਚਕਲੇ ਬਹੁਤ ਸੁਣਾਏ ਲੋਕਾਂ ਨੂੰ, ਤੇ ਇਹਨੇ ਇੱਕ ਉਸ ਬੰਦੇ ਨੂੰ ਡੋਰ ਫੜਾ ਦਿੱਤੀ ਗਈ ਜਿਹਨੂੰ ਕਿ ਕੁਝ ਪਤਾ ਨਹੀਂ ਦੇਸ਼ ਦਾ ਵੀ ਮੈਂ ਕਿਵੇਂ ਚਲਾਉਣਾ, ਉਹਨੂੰ ਖੁਦ ਦਾ ਨਹੀਂ ਪਤਾ ਦੇਸ਼ ਕਿਵੇਂ ਚਲਾਊ। ਚਲੋ ਜੀ, ਖਾਸ ਕਰਕੇ ਜੋ ਆਪਣੇ ਪੰਜਾਬ 'ਚ ਗੱਲਬਾਤ ਹੁੰਦੀ ਹੈ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਵੇਂ ਹੁਣ ਜਗਜੀਤ ਸਿੰਘ ਡੱਲੇਵਾਲ ਲੰਬੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਆ, ਹਾਲੇ ਤੱਕ ਕੋਈ ਸਰਕਾਰ ਦੀ ਉਹਨਾਂ ਵੱਲੋਂ ਸੁਣਵਾਈ ਨਹੀਂ ਹੋਈ, ਜਿਹਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਚੌਦਾਂ ਫਰਵਰੀ ਨੂੰ ਇਹਨਾਂ ਦੀ ਸੁਣਵਾਈ ਹੋਣ ਜਾ ਰਹੀ ਆ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਉਦੋਂ ਤੱਕ ਜਿੰਦਾ ਰੱਖਣਾ ਮੁਸ਼ਕਲ ਹੋ ਸਕਦਾ। ਮੁਸ਼ਕਲ ਹੋ ਸਕਦਾ ਨਹੀਂ, ਮੁਸ਼ਕਲ ਹੈ, ਕਿਉਂਕਿ ਇਹਦੇ ਵਿੱਚ ਜੋ ਇੱਕ ਯਾਰ ਪਹਿਲਾਂ ਹੀ ਆਪਾਂ ਕਹਿ ਦਈਏ ਕੈਂਸਰ ਦੇ ਇੱਕ ਮਰੀਜ਼ ਆ, ਖੁਦ ਉਹਨਾਂ ਨੂੰ ਇਸ ਗੱਲ ਦਾ ਉਹਨੂੰ ਪਤਾ ਗਾ, ਜੋ ਆਪਣੇ ਕਿਸਾਨ ਭਰਾਵਾਂ ਨੂੰ ਵੀ ਪਤਾ, ਸਰਕਾਰ ਨੂੰ ਵੀ ਪਤਾ। ਇੱਕ ਉਹ ਖੁਦ ਪਹਿਲਾਂ ਹੀ ਮਰੀਜ਼ ਸੀ ਤੇ ਜਿਹਦੇ ਵਿੱਚ ਉਹਨੂੰ ਮਰਨ ਵਰਤ ਰੱਖੇ ਨੂੰ ਹਜੇ ਬਾਹਠ ਦਿਨ ਤੋਂ ਉੱਤੇ ਹੋ ਚੱਲੇ, ਤਾਂ ਇੰਨੇ ਸਮੇਂ ਤੱਕ ਹਜੇ ਚੌਦਾਂ ਫਰਵਰੀ ਤੱਕ ਕਹਿ ਰਹੇ ਆ, ਇੰਨਾ ਸਮਾਂ ਜਿੰਦਾ ਰੱਖਣਾ ਬਹੁਤ ਮੁਸ਼ਕਲ ਹੋ ਜੂ। ਹਾਲਤ ਉਹਨਾਂ ਦੀ ਬਹੁਤ ਗੰਭੀਰ ਹੋ ਚੁੱਕੀ, ਕਿਉਂਕਿ ਕੱਲ ਐਡਮਿਟ ਜੋ ਐਮਰਜੈਂਸੀ ਦੇ ਵਿੱਚ ਕਰਿਆ ਗਿਆ ਉਹਨਾਂ ਨੂੰ, ਤਾਂ ਜੋ ਡਾਕਟਰਾਂ ਬੰਨਿਓ ਲਾਪਰਵਾਹੀ ਕਾਰਨ ਉਹਨਾਂ ਦੇ ਹੱਥ ਪੈਰ ਵੀ ਸੁੱਜ ਗਏ ਤੇ ਸਾਡੇ ਕਿਸਾਨ ਉਹਨਾਂ ਨਾਲ ਝਗੜਾ ਕਰ ਰਹੇ, ਲੜ ਰਹੇ, ਭਿੜ ਰਹੇ ਆ। ਉਹ ਉਹਨਾਂ ਦੀ ਲਾਪਰਵਾਹੀ ਕਾਰਨ ਹੋਈ ਆ। ਉਲਟਾ ਉਹਨਾਂ ਨੇ ਇਹ ਵੀ ਕਿਹਾ ਵੀ ਸਾਡੇ ਜੋ ਵਿੱਚ ਜੋ ਹਜੇ ਜੋ ਆਪਾਂ ਕਹਿ ਦਈਏ ਵੀ ਜਿਹੜੇ ਆਪਾਂ ਕਹਿ ਦਈਏ ਅਣਜਾਣ ਕੰਪਾਊਂਡਰ ਹੁੰਦੇ ਆ, ਉਹਨਾਂ ਤੋਂ ਇਹ ਡ੍ਰਿਪ ਲਗਾਈ ਗਈ, ਜਿਹੜੇ ਹਜੇ ਆਪਣਾ ਪੂਰਾ ਪ੍ਰੋਸੈਸ ਪੂਰਾ ਕਰੀ ਜਾਂਦੇ ਆ, ਹਜੇ ਪੂਰਾ ਸਿੱਖੇ ਨਹੀਂ, ਡਾਕਟਰ ਨਹੀਂ ਬਣੇ। ਕਿਉਂਕਿ ਉਹਨਾਂ ਵਿੱਚ ਇਹ ਦੱਸਿਆ ਗਿਆ ਵੀ ਜਦੋਂ ਤੁਹਾਨੂੰ ਪਤਾ ਨਹੀਂ ਕੋਈ, ਜਦੋਂ ਐ ਪਤਾ ਜੀ ਮੇਨ ਆਗੂ ਆ ਇਹ ਬੰਦਾ ਕਿਸਾਨ ਡੱਲੇਵਾਲ, ਤਾਂ ਤੁਸੀਂ ਚੱਜ ਦਾ ਡਾਕਟਰ ਜਿਹੜਾ ਕੋਈ ਮੇਨ, ਜਿਹਨੂੰ ਆਪਾਂ ਕਹਿ ਦਈਏ ਵੀ ਐਸਡੀਐਮ ਐਸਡੀਐਮ, ਤਾਂ ਉਹਨੂੰ ਤੁਸੀਂ ਉਹ ਕਰੋ, ਐਸਐਮਓ ਨੂੰ, ਉਹਨੂੰ ਉਹਨੂੰ ਕਹੋ ਵੀ ਤੁਸੀਂ ਭਾਈ ਸਾਨੂੰ ਕੁਝ ਪਤਾ ਨਹੀਂ, ਇਹ ਅਣਜਾਣ ਡਾਕਟਰ ਸੀ ਜੋ ਹਜੇ ਸਿੱਖ ਰਹੇ ਆ, ਉਹਨਾਂ ਵੱਲੋਂ ਇਹ ਡ੍ਰਿਪ ਲਗਾਈ ਗਈ ਸੀ। ਉਹਨਾਂ ਨੇ ਗਲਤੀ ਵੀ ਮੰਨੀ ਹੈ ਵੀ ਸਾਡੇ ਜੋ ਹਜੇ ਇਹਨਾਂ ਦਾ ਪ੍ਰੋਸੈਸ ਚੱਲੀ ਜਾਂਦਾ, ਹਜੇ ਪੂਰੇ ਇਹ ਪ੍ਰੋਪਰ ਤੌਰ ਤੇ ਹਜੇ ਡਾਕਟਰ ਨਹੀਂ ਬਣੇ ਜੀ, ਉਹਨਾਂ ਤੋਂ ਲੱਗੀ ਹੈ ਗਲਤੀ, ਅਸੀਂ ਮੰਨਦੇ ਆ। ਚਲੋ ਜੀ, ਖਾਸ ਕਰਕੇ ਜੋ ਪੰਜਾਬ ਚ ਹੁੰਦੀ ਹੈ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਵੀਡੀਓ ਹੁੰਦੀ ਹੈ, ਜੋ ਕੋਈ ਸਾਰੇ ਪੰਜਾਬ ਪੰਜਾਬ ਵਿੱਚ ਕੋਈ ਵੀ ਗੱਲ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਆ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ। ਧੰਨਵਾਦ।